ਕਿ ਪਹਿਲਾਂ ਚੋਰ ਲੁੱਟਦੇ ਸੀ ਕੁੱਟ ਕੇ ਜੀ, ਤੇ ਹੁਣ ਸਮਾਂ ਬਦਲ ਗਿਆ, ਚੋਰ ਲੁੱਟਦੇ ਨੇ ਜੱਫੀ ਪਾ ਕੇ ਘੁੱਟ ਕੇ ਜੀ, ਜੱਫੀ ਪਾ ਕੇ ਘੁੱਟ ਕੇ ਜੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇੱਕ ਚੋਰ ਗਰੋਹ ਦੀਆਂ ਦੋ ਬੀਬੀਆਂ ਨੇ ਇੱਕ ਬਜ਼ੁਰਗ ਔਰਤ ਨੂੰ ਜੱਫੀ ਪਾਈ, ਘੁੱਟ ਕੇ ਜੱਫੀ ਪਾਈ, ਭੈਣੇ ਭੈਣੇ ਕਹਿ ਕੇ ਜੱਫੀ ਪਾਈ ਤੇ ਬਜ਼ੁਰਗ ਔਰਤ ਦਾ ਨੱਬੇ ਹਜ਼ਾਰ ਦਾ ਨੁਕਸਾਨ ਕਰ ਦਿੱਤਾ। ਦੱਸਦੀ ਹੈ ਇੱਕ ਗਰੋਹ, ਸਵਿਫਟ ਗੈਂਗ ਗਰੋਹ, ਜਿਹੜਾ ਇਹ ਸਵਿਫਟ ਗੱਡੀ ਵਿੱਚ ਦੋ ਔਰਤਾਂ ਪਿੱਛੇ ਬਹਿ ਕੇ ਆਉਂਦੀਆਂ ਤੇ ਮੋਹਰੇ ਮੂਹਰਲੀ ਸੀਟ ਤੇ ਡਰਾਈਵਰ ਬਣ ਕੇ ਇੱਕ ਜਿਹੜਾ ਬੰਦਾ ਆ, ਫਰਜ਼ੀ ਡਰਾਈਵਰ ਬਣ ਕੇ ਇਸ ਗੈਂਗ ਦਾ ਮੈਂਬਰ। ਇਹ ਜਿਹੜਾ ਗਰੋਹ ਬਹੁਤ ਐਕਟਿਵ ਹੈ Nawanshahr ਏਰੀਏ ਵਿੱਚ, ਫਿਲੌਰ ਦੇ ਏਰੀਏ ਵਿੱਚ, ਗੜ੍ਹਸ਼ੰਕਰ ਦੇ ਏਰੀਏ ਵਿੱਚ ਵੀ ਇੱਕ ਦੋ ਵਾਰਦਾਤਾਂ ਜਿਹੜੀਆਂ ਪਹਿਲਾਂ ਸਾਹਮਣੇ ਆਈਆਂ ਸੀਗੀਆਂ। ਇਹ ਜਿਹੜਾ ਗਰੋਹ ਆ, ਇਹਨਾਂ ਨੇ ਲੋਕਾਂ ਦੇ ਅੰਦਰ ਸਨਸਨੀ ਬਣਾਈ ਹੈ, ਆਤੰਕ ਮਚਾਇਆ ਹੋਇਆ। ਔੜ ਦੀਆਂ ਪਹਿਲਾਂ ਇਸੇ ਤਰੀਕੇ ਵਾਰਦਾਤਾਂ ਜਿਹੜੀਆਂ ਸਾਡੇ ਤੱਕ ਪਹੁੰਚੀਆਂ ਸੀ, ਅਸੀਂ ਰਿਪੋਰਟ ਕੀਤੀਆਂ ਸੀ। ਨਵੇਂ ਸ਼ਹਿਰ 'ਚ ਥੋੜ੍ਹੇ ਦਿਨ ਪਹਿਲਾਂ ਇੱਕ ਬਜ਼ੁਰਗ ਔਰਤ ਦੇ ਕੰਨ 'ਚੋਂ ਬਾਲੀ ਲਾਹੀ ਸੀ ਤੇ ਹੁਣ ਮਾਮਲਾ ਫਿਲੌਰ ਤੋਂ ਸਾਹਮਣੇ ਆ ਰਿਹਾ। ਨੂਰਮਹਿਲ ਸਾਈਡ ਤੋਂ ਇੱਕ ਗੱਡੀ ਆਉਂਦੀ ਹੈ ਜੀ, ਇੱਕ ਬਜ਼ੁਰਗ ਔਰਤ ਸੈਰ ਕਰਕੇ ਵਾਪਸ ਆ ਰਹੀ ਹੁੰਦੀ ਆ। ਹਾਲਾਂਕਿ ਬਜ਼ੁਰਗਾਂ ਨੂੰ ਕਿਹਾ ਜਾਂਦਾ ਸੈਰ ਕਰੋ ਵੱਧ ਤੋਂ ਵੱਧ, ਸਵੇਰੇ ਸਵੇਰੇ ਤੁਸੀਂ ਸੈਰ ਤੇ ਨਿਕਲੋਗੇ ਤਾਂ ਤਰੋਤਾਜ਼ਾ ਹਵਾ ਮਿਲੇਗੀ, ਜਿਹਦੇ ਨਾਲ ਤੁਸੀਂ ਤੰਦਰੁਸਤ ਰਹੋਗੇ। ਲੇਕਿਨ ਇਹ ਜਿਹੜੀ ਗੱਡੀ ਆ, ਇਹਦੇ ਵਿੱਚ ਬੈਠੀਆਂ ਔਰਤਾਂ ਆਪਣਾ ਸੌਫਟ ਟਾਰਗੇਟ ਦੇਖਦੀਆਂ ਔਰ ਇਹ ਜਿਹੜੀ ਬੀਬੀ ਜਾਂਦੀ ਹੈ, ਫਿਰ ਉਹੀ ਡਰਾਮਾ, ਭੈਣੇ ਕਿੱਦਾਂ ਅਸੀਂ ਤੇਰੇ ਪੇਕੇ ਵਾਲੀ ਸਾਈਡ ਤੋਂ ਆ ਕਹਿ ਕੇ ਘੁੱਟ ਕੇ ਜੱਫੀ ਪਾ ਲੈਂਦੀਆਂ। ਪਹਿਲਾਂ ਇੱਕ ਪਾਉਂਦੀ, ਫਿਰ ਦੂਜੀ ਪਾਉਂਦੀ ਆ, ਫਿਰ ਗੱਡੀ 'ਚ ਬਹਿ ਕੇ ਉੱਥੋਂ ਚਲੇ ਜਾਂਦੇ ਆ। ਬੀਬੀ ਸੋਚਦੀ ਆ ਕਿ ਦਾਦੇ ਮਖੌਣੇ ਦਾ ਮੈਨੂੰ ਯਾਦ ਹੀ ਨਹੀਂ ਆਉਂਦਾ ਕਿਹੜੀਆਂ ਆ, ਕੌਣ ਸੀ, ਮੈਨੂੰ ਭੈਣੇ ਭੈਣੇ ਕਿਉਂ ਕਹਿ ਰਹੀਆਂ ਸੀ। ਜਦੋਂ ਐ ਕੰਨ ਤੇ ਹੱਥ ਜਾਂਦਾ ਤਾਂ ਪਤਾ ਲੱਗਦਾ ਕਿ ਕੰਨ ਦੀਆਂ ਬਾਲੀਆਂ ਲਾਹ ਕੇ ਲੈ ਗਈਆਂ ਔਰ ਤੋਲੇ ਦੀਆਂ ਬਾਲੀਆਂ ਸੀ। ਦੱਸਿਆ ਜਾ ਰਿਹਾ ਅੱਸੀ ਨੱਬੇ ਹਜ਼ਾਰ ਦਾ ਨੁਕਸਾਨ ਹੋ ਗਿਆ। ਅਸੀਂ ਪਹਿਲਾਂ ਵੀ ਬੜੀ ਵਾਰ ਬੇਨਤੀ ਕਰ ਚੁੱਕੇ ਹਾਂ ਕਿ ਅਣਜਾਣ ਬੰਦੇ ਦੇ ਉੱਤੇ ਭਰੋਸਾ ਨਾ ਕਰੋ, ਅਣਜਾਣ ਵਿਅਕਤੀ ਤੋਂ ਦੋ ਚਾਰ ਫੁੱਟ ਦੀ ਦੂਰੀ ਬਣਾ ਕੇ ਰੱਖੋ, ਅਣਜਾਣ ਵਿਅਕਤੀ ਨੂੰ ਆਪਣੇ ਨੇੜੇ ਨਾ ਆਉਣ ਦਿਓ, ਕਿਉਂਕਿ ਤੁਹਾਡਾ ਨੁਕਸਾਨ ਕਰ ਸਕਦਾ ਹੈ। ਲੇਕਿਨ ਇਹ ਜਿਹੜੀ ਸਵਿਫਟ ਗੱਡੀ ਵਾਲੀਆਂ ਔਰਤਾਂ ਆ, ਇਹ ਗੈਂਗ ਆ, ਇਹਨਾਂ ਦਾ ਆਤੰਕ, ਇਹਨਾਂ ਦੀ ਸਨਸਨੀ, ਇਹਨਾਂ ਦੀ ਦਹਿਸ਼ਤ ਬਹੁਤ ਵਧੀ ਹੋਈ ਹੈ। ਮੈਂ ਕਹਿੰਦਾ ਕਿ ਹੁਣ ਤੱਕ ਕਈ ਜ਼ਿਲ੍ਹਿਆਂ ਦੀ ਪੁਲਿਸ ਨੂੰ ਚਾਹੀਦਾ ਕਿ ਇਹਨਾਂ ਨੂੰ ਰਲ ਕੇ ਫੜ ਲੈਣ, ਕਿਉਂਕਿ ਇਹਨਾਂ ਨੇ ਪਹਿਲਾਂ ਤਾਂ ਜ਼ਿਲ੍ਹਾ ਪਹਿਲਾਂ ਸ਼ਹੀਦ ਭਗਤ ਸਿੰਘ ਨਗਰ 'ਚ ਜਿਹੜੀ ਤਰਥੱਲੀ ਮਚਾਈ, ਹੁਸ਼ਿਆਰਪੁਰ ਏਰੀਏ 'ਚ ਮਚਾਈ ਹੈ, ਹੁਣ ਫਿਲੌਰ ਤੋਂ ਖਬਰ ਆਈ ਹੈ। ਤਾਂ ਕਈ ਜ਼ਿਲ੍ਹਿਆਂ ਦੀ ਪੁਲਿਸ ਵੀ ਰਲ ਕੇ ਇਹਨਾਂ ਨੂੰ ਫੜ ਨਹੀਂ ਪਾ ਰਹੀ, ਕਿਉਂਕਿ ਸੀਸੀਟੀਵੀ ਵਿੱਚ ਇਹਨਾਂ ਦੀ ਗੱਡੀ ਦੀ ਕਹਿੰਦੇ ਤਸਵੀਰ ਆਈ, ਚਿਹਰੇ ਸਾਹਮਣੇ ਨਹੀਂ ਆਏ। It means ਇਹ ਬਹੁਤ ਸ਼ਾਤਰ ਨੇ। ਇਹਨਾਂ ਨੇ ਉਹ ਲੋਕੇਸ਼ਨ ਵੀ ਦੇਖ ਲਈ ਕਿ ਕੈਮਰੇ ਕਿੱਥੇ ਕਿੱਥੇ ਆ, ਤਾਂ ਬੀਬੀ ਨੂੰ ਉਸ ਜਗ੍ਹਾ ਜਾ ਕੇ ਜੱਫੀ ਪਾਈ ਜਿੱਥੋਂ ਕੈਮਰੇ 'ਚ ਇਹਨਾਂ ਦੀ ਤਸਵੀਰ ਨਾ ਆਵੇ। ਪੁਲਿਸ ਨੂੰ ਚਾਹੀਦਾ ਕਿ ਜਲਦੀ ਤੋਂ ਪਹਿਲਾਂ ਇਹਨਾਂ ਨੂੰ ਟਰੈਕ ਕੀਤਾ ਜਾਵੇ, ਤਾਂ ਜੋ ਹੋਰ ਬੇਕਸੂਰ ਮਾਸੂਮ ਲੋਕਾਂ ਨੂੰ, ਖਾਸ ਕਰਕੇ ਬਜ਼ੁਰਗ ਮਾਸੂਮ ਔਰਤਾਂ ਨੂੰ ਇਹ ਆਪਣਾ ਨਿਸ਼ਾਨਾ ਨਾ ਬਣਾਉਣ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਕੀ ਨਾਮ ਹੈ ਤੁਹਾਡਾ?
ਹਰਮਨ ਕੌਰ।
ਵੀ ਪਤਾ ਲੱਗਾ ਸਵੇਰੇ ਤੁਹਾਡੀਆਂ ਕੋਈ ਬਾਲੀਆਂ ਲਾਹ ਕੇ ਲੈ ਗਿਆ?
ਹਾਂਜੀ।
ਕਿੱਦਾਂ?
ਮੈਨੂੰ ਜੀ ਉਹਨੇ ਗੱਡੀ ਮੇਰੇ ਬਰੋਬਰ ਰੋਕ ਲਈ। ਮੈਂ ਆਈ ਸੀ ਜਗ੍ਹਾ ਤੋਂ ਮੱਥਾ ਟੇਕ ਕੇ।
ਅੱਛਾ।
ਤਾਂ ਉਹਨੇ ਗੱਡੀ ਰੋਕ ਲਈ। ਉਹ ਕਹਿੰਦੀਆਂ, ਭੈਣ ਤੂੰ ਤਾਂ ਭੈਣ ਸਾਡੀ ਸੈਰ ਕਰਦੀ ਫਿਰਦੀ ਆ।
ਲੈ ਲੇਡੀ ਸੀਗੀਆਂ ਵਿੱਚ?
ਦੋ ਲੇਡੀਆਂ ਸੀ।
ਅੱਛਾ, ਦੋ ਲੇਡੀਆਂ ਸੀ।
ਇੱਕ ਸੀ ਜੀ ਡਰਾਈਵਰ ਸੀਗਾ।
ਅੱਛਾ।
ਤੇ ਉਹਨੇ ਮੈਨੂੰ ਜੱਫੀ ਪਾ ਲਈ ਇੱਕ ਨਾ, ਤਾਂ ਦੂਈ ਨੇ ਵੀ ਉੱਠ ਕੇ ਜੱਫੀ ਪਾ ਲਈ।
ਹੂੰ। ਅੱਛਾ, ਗੱਡੀ 'ਚ ਉਤਰ ਗਿਆ?
ਹਾਂ।
ਅੱਛਾ।
ਬੈਠੀਆਂ ਨਹੀਂ, ਬੈਠੇ ਬੈਠੀਆਂ ਨਹੀਂ। ਉਹ ਮੈਂ- ਮੈਨੂੰ ਉਹਨੇ ਆਪ ਗੱਡੀ ਰੋਕ ਲਈ ਹੈ ਨਾ ਮੇਰੇ ਬਰੋਬਰ ਆਣ ਕੇ।
ਨਹੀਂ, ਤੁਹਾਨੂੰ ਹਾਕ ਮਾਰੀ ਸੀ ਉਹਨੇ? ਅੱਛਾ।
ਤਾਂ ਕਹਿੰਦੀ, ਤੂੰ ਤਾਂ ਨਹੀਂ ਸਾਨੂੰ ਪਛਾਣਿਆ, ਅਸੀਂ ਤੈਨੂੰ ਪਛਾਣ।
ਅੱਛਾ।
ਤਾਂ ਮੈਨੂੰ ਜੱਫੀ ਪਾ ਲਈ ਉਹਨੇ ਇੱਕ ਨਾ, ਤਾਂ ਦੂਈ ਨੇ ਵੀ ਉੱਠ ਕੇ ਜੱਫੀ ਪਾ ਲਈ।
ਹਾਂ। ਅੱਛਾ।
ਜਦੋਂ ਉਹ ਦੂਈ ਨੇ ਲਾ ਲਈ ਇੱਕ ਪਹਿਲਾਂ, ਤੇ ਉਹ ਦੂਈ ਨੇ ਵੀ ਉੱਠ ਕੇ ਲਾ ਲਈ।
ਹਾਂ।
ਮੈਨੂੰ ਕੋਈ ਪਤਾ ਨਹੀਂ ਲੱਗਾ।
ਅੱਛਾ, ਤੁਹਾਨੂੰ ਪਤਾ ਨਹੀਂ ਲੱਗਾ?
ਨਹੀਂ, ਮੈਨੂੰ ਨਹੀਂ। ਜਦ ਮੈਂ ਇੰਨੀ ਕੁ ਬਾਟ ਆਈ ਆ ਤੇ ਮੇਰੇ ਅਚਾਨਕ ਹੀ ਆ ਗਿਆ।
ਹੂੰ। ਅੱਛਾ।
ਇਹਦਾ ਭਰਾ ਵੀ ਬੈਠਾ ਸਾਹਮਣੇ।
ਅੱਛਾ।
ਜੇ ਕੁਛ ਕਹਿੰਦੀਆਂ ਤਾਂ ਮੈਂ ਰੌਲੀ ਨਾ ਪਾਉਂਦੀ।
ਹੂੰ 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 ਅੱਛਾ।
ਕੁਛ ਨਹੀਂ ਮੈਨੂੰ ਕਿਹਾ ਉਹਨੇ। ਤਾਂ ਮੈਂ ਜਦ ਨਾ ਏਦਾਂ ਕੰਨਾਂ ਨੂੰ ਹੱਥ ਜੋੜ ਜਰਾ ਬਲੋਈ ਤਾਂ ਮੇਰੇ ਕੰਨਾਂ 'ਚ ਕੁਛ ਨਾ।
ਹੂੰ
ਮੈਂ ਕਿਹਾ ਹਾਏ ਰੋਈ, ਮੈਂ ਰੋਈ ਪਾਉਣ ਲੱਗ ਪਈ। ਹਾਏ, ਮੈਂ ਕਿਹਾ ਮੇਰੀਆਂ ਤਾਂ ਬਾਲੀਆਂ ਲਾਹ ਕੇ ਲੈ ਗਏ।
ਅੱਛਾ। ਅੱਛਾ।
ਇੱਕ ਮੁੰਡਾ ਉੱਠ ਕੇ ਤੇ ਭਰਾ ਆ ਗਿਆ।
ਜੀ।
ਕਹਿੰਦਾ, ਬੀਬੀ ਕੀ ਹੋਇਆ?
ਹਾਂ।
ਮੈਂ ਕਿਹਾ ਬਾਲੀਆਂ ਲੈ ਆ। ਕਹਿੰਦੇ ਜਿਹੜੀ ਗੱਡੀ ਖੜੀ ਸੀ? ਮੈਂ ਕਿਹਾ ਆਹੋ। ਦੋ ਮੈਂ ਕਿਹਾ ਜਨਾਨੀਆਂ ਸੀਗੀਆਂ, ਇੱਕ ਬੰਦਾ ਸੀ।
ਅੱਛਾ। ਹੂੰ। ਗੱਡੀ ਆਈ ਕਿੱਧਰ ਸਾਈਡ ਤੋਂ ਸੀ?
ਇਹ ਇਧਰੋਂ ਆਈ ਆ ਆਪਣੇ ਨੂਰ ਮਹਿਲ।
ਲੂ- ਨੂਰ ਮਹਿਲ ਸਾਈਡ ਤੋਂ ਨਾ?
ਹਾਂਜੀ।
ਓਕੇ, ਚਿੱਟੇ ਰੰਗ ਦੀ ਗੱਡੀ ਸੀ?
ਚਿੱਟੇ ਰੰਗ ਦੀ ਗੱਡੀ।
ਓਕੇ, ਤੁਸੀਂ ਸੈਰ ਕਰ ਮੱਥਾ ਟੇਕਣ ਗਏ ਇਸ ਜਗ੍ਹਾ ਤੇ ਤੁਸੀਂ?
ਸੈਰ ਹੀ ਕਰਕੇ ਆਈ ਆ।
ਅੱਛਾ, ਸੈਰ ਹੀ ਕਰਕੇ ਆਏ ਆ।
ਹਾਂ, ਅਜੇ ਆਪਣੇ ਹੀ ਇਹਨਾਂ ਦੇ ਕਾਮਰੇਡ ਦੇ ਤਾਂ ਘਰਾਂ ਦੇ ਮੂਹਰੇ ਆਈ ਆ।
ਓਕੇ, ਕਿੰਨੀਆਂ ਕੁ ਭਾਰੀਆਂ ਵਾਲੀਆਂ ਸੀਗੀਆਂ ਤੁਹਾਡੀਆਂ?
ਭਾਰੀਆਂ ਹੁਣ ਤੋਲੇ ਦੀਆਂ ਸੀਗੀਆਂ।
ਤੋਲ ਤੋਲੇ ਦੀਆਂ ਹੈਗੀਆਂ ਸੀ? ਅੱਛਾ, ਤੋਲੇ ਦੀਆਂ ਸੀ। ਯਾਨੀ ਕਿ ਤੁਹਾਡਾ ਅੱਸੀ ਨੱਬੇ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਨਾ?
ਹੋ ਗਿਆ ਜੀ, ਤੁਹਾਨੂੰ ਪਤਾ ਹੀ ਆ ਹੁਣ ਕਿੰਨਾ ਮਹਿੰਗਾ ਸੋਨਾ। ਮੈਨੂੰ ਬੋਲਣਾ ਵੀ ਸਾਰੀਆਂ ਮੈਂ ਲਾਉਣੀ ਆ ਨਾ, ਮੈਂ ਕਹਿਣਾ ਉਹ ਮੈਂ ਕਹਿਣਾ ਇਹ ਵੀ ਪਤਾ ਕਿਆ।
ਓਕੇ। ਹਾਂ। ਅੱਜ ਸਵੇਰੇ ਇੱਕ ਅ, ਦੁਰਘਟਨਾ ਘਟੀ ਹੈਗੀ ਆ ਤੁਹਾਡੇ ਘਰ ਦੇ ਸਾਹਮਣੇ। ਅ, ਬੀਬੀ ਸੈਰ ਕਰਦੀ ਸੀ, ਅ, ਉਹਦੀਆਂ ਬਾਲੀਆਂ ਲਾਹ ਕੇ ਲੈ ਗਏ ਹੈਗੇ ਆ। ਸਵਿਫਟ ਵਿੱਚ ਦੋ ਬੀਬੀਆਂ ਆਈਆਂ ਹੈਗੀਆਂ। ਪਹਿਲਾਂ ਉਹਨੇ ਅਪਰਾ ਸਾਈਡ ਤੇ ਕਾਫੀ ਹੜਦੰਗ ਮਚਾਇਆ ਸੀ, ਕਾਫੀ ਲੁੱਟਪਾਟ ਕੀਤੀ ਹੈਗੀ ਆ ਉਹਨੇ, ਤੇ ਹੁਣ ਫਿਲੌਰ ਸਾਈਡ ਨੂੰ ਆ ਗਈਆਂ ਹੈਗੀਆਂ। ਅੱਜ ਤੁਹਾਡੇ ਘਰ ਦੇ ਸਾਹਮਣੇ ਸਾਰੀ ਇਹ ਘਟਨਾ ਵਾਪਰੀ ਹੈਗੀ ਆ। ਤੁਹਾਨੂੰ ਕਿਵੇਂ ਪਤਾ ਲੱਗਾ ਔਰ ਕਿਤੇ ਗੱਡੀ ਉਹ ਸੀਸੀਟੀਵੀ ਕੈਮਰੇ ਵਿੱਚ ਆਈ?
ਮੈਂ ਲਗਭਗ ਅੱਠ ਕੁ ਵਜੇ ਦਾ ਸਮਾਂ ਸੀਗਾ।
ਹੂੰ।
ਮੈਂ ਘਰ ਦੇ ਅੰਦਰ ਹੀ ਸੀਗਾ। ਮੇਰਾ ਬ੍ਰਦਰ ਜਿਹੜਾ ਸੀ ਕਰਨੈਲ, ਉਹ ਬਾਹਰ ਬੈਠਾ ਸੀਗਾ।
ਹੂੰ।
ਸਵਿਫਟ ਗੱਡੀ ਆਈ ਆ ਜਿਹਦੇ ਵਿੱਚ ਦੋ ਬੀਬੀਆਂ ਤੇ ਇੱਕ ਡਰਾਈਵਰ ਸੀਗਾ।
ਹੂੰ।
ਉਹ ਬੀਬੀ ਨੂੰ ਮਿਲਣ ਦੇ ਬਹਾਨੇ ਰਿਸ਼ਤੇਦਾਰੀ ਦੇ ਤੌਰ ਤੇ ਵੀ ਸਾਡੀ ਭੈਣ ਲੱਗਦੀ ਆ, ਤੇ ਉਹਨਾਂ ਦੀਆਂ ਵਾਲੀਆਂ ਜਿਹੜੀਆਂ ਦੋਨਾਂ ਹੀ ਉਹ ਖਿੱਚ ਕੇ ਲੈ ਗਏ।
ਹੂੰ। ਹੂੰ।
ਤੇ ਉਸ ਤੋਂ ਬਾਅਦ ਜਦੋਂ ਅਸੀਂ ਕੈਮਰਾ ਚੈੱਕ ਕੀਤਾ ਤੇ ਉਹਦੇ ਵਿੱਚ ਸਵਿਫਟ ਗੱਡੀ ਆ ਜਿਹੜੀ ਹੌਲੀ ਦੇਣੀ ਜਾ ਰਹੀ ਆ, ਉਹ ਹੀ ਸਿਰਫ ਆਈ ਆ, ਨਾ ਉਹਦੇ ਵਿੱਚ ਕੋਈ ਵਾਰਦਾਤ ਜੋ ਹੋ ਰਹੀ ਆ ਉਹਦੀ ਉਹਦਾ ਨਹੀਂ ਕੋਈ ਵੀ ਆਇਆ।
ਹੂੰ। ਹੂੰ। ਅੱਛਾ।
ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਲਗਾਤਾਰ ਜਿਹੜੀਆਂ ਚੋਰੀਆਂ ਹੋ ਰਹੀਆਂ ਆ, ਲੁੱਟਾਂ ਖੋਹਾਂ ਹੋ ਰਹੀਆਂ, ਜਿਹੜੀਆਂ ਗੱਡੀ ਸਵਿਫਟ ਆ ਉਹ ਪਹਿਲਾਂ ਅਪਰਾ ਵਾਲੀ ਸਾਈਡ ਤੇ ਫਿਰਦੀ ਸੀ, ਤਲਵਾ ਰੋਡ ਤੇ ਫਿਰਦੀ ਸੀ।
ਹੂੰ। ਹੂੰ।
ਪਹਿਲਾਂ ਅੱਜ ਤੋਂ ਦੋ ਚਾਰ ਮਹੀਨੇ ਪਹਿਲਾਂ ਇੱਥੇ ਫਲੋਰ ਵੀ ਤਿੰਨ ਚਾਰ ਵਾਰਦਾਤਾਂ ਹੋ ਗਈਆਂ, ਪਹਿਲਾਂ ਵਾਲੀਆਂ ਲਾਹ ਕੇ ਲੈ ਗਏ।
ਹੂੰ।
ਜਿਹੜੀਆਂ ਬੀਬੀਆਂ ਸਾਸਾਂ ਸੁਣਨ ਜਾਂਦੀਆਂ ਉਹਨਾਂ ਦੀਆਂ ਵੀ ਵਾਲੀਆਂ ਲਾਹੀਆਂ।
ਹੂੰ।
ਤੇ ਅੱਜ ਜਿਹੜੀ ਕ- ਘਟਨਾ ਆ ਵਾਪਰੀ, ਇਹ ਸਾਡੀ ਬੀਬੀ ਦੀਆਂ ਵਾਲੀਆਂ ਜਿਹੜੀਆਂ ਆ ਅੱਜ ਸਵਿਫਟ ਗੱਡੀ ਵਾਲੀਆਂ ਬੀਬੀਆਂ ਜਿਹੜੀਆਂ ਉਹ ਲਾਹ ਕੇ ਲੈ ਗਈਆਂ।
ਹੂੰ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਜਿਹੜੀ ਗੱਡੀ ਘੁੰਮ ਰਹੀ ਆ ਲਗਾਤਾਰ ਹੀ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਆ, ਇਹਨੂੰ ਜਲਦੀ ਤੋਂ ਜਲਦੀ ਗੱਡੀ ਨੂੰ ਕਾਬੂ ਕੀਤਾ ਜਾਵੇ। ਜਿਹਦੀਆਂ ਵਿੱਚ ਬੀਬੀਆਂ ਆ ਜਿਹੜੀਆਂ ਚੋਰੀ ਕਰਦੀਆਂ, ਜਿਹੜੀਆਂ ਲੁੱਟਾਂ ਖੋਹ ਕਰਦੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ।
ਹੂੰ। ਜਿੱਦਾਂ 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 ਇਲਾਕੇ ਵਿੱਚ ਕਾਫੀ ਸੀਸੀਟੀਵੀ ਕੈਮਰੇ ਲੱਗੇ ਹੈਗੇ ਆ, ਰਵਿਦਾਸ ਅ, ਸ਼੍ਰੀ ਗੁਰਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਮੂਹਰੇ ਵੀ ਸੀਸੀਟੀਵੀ ਕੈਮਰੇ ਲੱਗੇ ਹੈਗੇ ਆ, ਮੈਂ ਕਿਹਾ ਤੁਹਾਡੇ ਘਰ ਦੇ ਵੀ ਲ- ਸਾਹਮਣੇ ਲੱਗੇ ਹੈਗੇ ਆ, ਆਸੇ ਪਾਸੇ ਹੋਰ ਕਿ ਤੁਸੀਂ ਕੋਈ ਚੈੱਕ ਕੀਤਾ, ਉਹ 'ਚ ਕੁਛ ਆਇਆ?
ਅਸਲ 'ਚ ਅਸੀਂ ਆਪਣੇ ਇਹ ਚੈੱਕ ਕੀਤਾ ਆ, ਮੈਂ ਐਸਐਚਓ ਸਾਹਿਬ ਨੂੰ ਸਾਢੇ ਅੱਠ ਵਜੇ ਦਾ ਫੋਨ ਕੀਤਾ, ਹਜੇ ਤੱਕ ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ।
ਓਕੇ।
ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਇਹ ਲੁੱਟਾਂ ਖੋਹਾਂ ਹੈ ਜਲਦੀ ਤੋਂ ਜਲਦੀ ਬੰਦ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਨਾਲ ਲੈ ਕੇ ਇੱਥੇ ਧਰਨਾ ਪ੍ਰਦਰਸ਼ਨ ਹੋਊਗਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਇਹ ਪ੍ਰਸ਼ਾਸਨ ਦੀ ਹੋਊਗੀ। ਤੇ ਅਸੀਂ ਲੋਕਾਂ ਦੀ ਬਹਾਲੀ ਲਈ ਮੰਗ ਕਰਦੇ ਹਾਂ ਵੀ ਲੋਕਾਂ ਨੂੰ ਅਹ, ਜਿਹੜਾ ਪ੍ਰਸ਼ਾਸਨ ਆ ਉਹ ਚੰਗਾ ਮਿਲੇ ਤੇ ਲੋਕੀ ਆਪਣੇ ਜਿਹੜਾ ਡਰ ਦਾ ਮਾਹੌਲ ਆ ਉਹਦੇ ਵਿੱਚੋਂ ਨਿਕਲਣ। ਤੇ ਅੱਜ ਲੋਕ ਜਿਹੜੇ ਡਰ ਦੇ ਮਾਹੌਲ ਦੇ ਵਿੱਚ ਰਹਿ ਰਹੇ ਆ। ਲੋ- ਇੱਥੇ ਹੁਣੇ ਥੋੜ੍ਹੇ ਦਿਨਾਂ ਦੀ ਗੱਲ ਆ, ਚਾਰ ਲੱਖ ਰੁਪਈਆ ਘਰੋਂ ਚੋਰ ਲੈ ਗਏ ਤੇ ਇਦਾਂ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਨੱਥ ਪਾਈ ਜਾਵੇ।